ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਸਾਰਿਆਂ ਦਾ। ਕਦੇ ਇੰਜ ਲੱਗਦਾ ਹੈ ਜਿਵੇਂ ਸਾਡੇ ਦਿਮਾਗ ਵਿੱਚ ਅ, ਇੱਕ ਬਾਂਦਰ ਬੈਠਾ ਹੋਵੇ, ਜੋ ਇੱਕ ਟਾਹਣੀ ਤੋਂ ਦੂਜੀ ਤੇ ਛਾਲਾਂ ਮਾਰੀ ਜਾਂਦਾ।
ਹਾਂ ਹਾਂ ਬਿਲਕੁਲ।
ਇੱਕ ਪਲ ਅਸੀਂ ਕੰਮ ਬਾਰੇ ਸੋਚ ਰਹੇ ਹੁੰਦੇ ਹਾਂ, ਅਗਲੇ ਪਲ ਕੋਈ ਪੁਰਾਣੀ ਗੱਲ ਯਾਦ ਆ ਜਾਂਦੀ।
ਤੇ ਫਿਰ ਅਚਾਨਕ ਭਵਿੱਖ ਦੀ ਚਿੰਤਾ।
ਬਿਲਕੁਲ। ਇਹ ਮਨ ਦੀ ਭਟਕਣਾ, ਇਹ ਜਿਹੜਾ ਅੰਦਰੂਨੀ ਸ਼ੋਰ ਹੈ, ਸਾਰਿਆਂ ਦੀ ਕਹਾਣੀ ਹੈ। ਅੱਜ ਅਸੀਂ ਇਸੇ ਕਮਲੇ ਮਨ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਪਰ ਇੱਕ ਥੋੜੇ ਵੱਖਰੇ, ਇੱਕ ਪੰਜ ਸੌ ਸਾਲ ਪੁਰਾਣੇ ਨਜ਼ਰੀਏ ਨਾਲ।
ਨਹੀਂ, ਇਹ ਸ਼ੁਰੂਆਤ ਬਹੁਤ ਦਿਲਚਸਪ ਹੈ, ਕਿਉਂਕਿ ਜਿਸ ਨੂੰ ਅਸੀਂ ਅੱਜਕੱਲ ਮੈਂਟਲ ਕਲਟਰ ਜਾਂ ਓਵਰਥਿੰਕਿੰਗ ਕਹਿੰਦੇ ਹਾਂ, ਉਸ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੈਂਕੜੇ ਸਾਲ ਪਹਿਲਾਂ ਬਹੁਤ ਹੀ ਡੂੰਘਾਈ ਨਾਲ ਲਿਖਿਆ ਹੈ।
ਹਾਂਜੀ। ਹੂੰ।
ਤੇ ਅੱਜ ਜਿਹੜੀ ਸਾਡੀ ਇਹ ਵਿਚਾਰ ਚਰਚਾ ਹੈ, ਇਹਦਾ ਆਧਾਰ The Guru's Word and the Treasure of Naam ਸਿਰਲੇਖ ਵਾਲਾ ਇੱਕ ਦਸਤਾਵੇਜ਼ ਹੈ, ਜਿਸ ਵਿੱਚ ਸ਼੍ਰੀ ਰਾਗ ਦੇ ਦੋ ਸ਼ਬਦਾਂ ਰਾਹੀਂ ਇਸੇ ਮਨ ਦੀ ਹਾਲਤ ਤੇ ਉਹਦੇ ਹੱਲ ਤੇ ਚਾਨਣਾ ਪਾਇਆ ਗਿਆ ਹੈ।
ਬਿਲਕੁਲ। ਤੇ ਦੇਖੋ, ਸਾਡਾ ਮਕਸਦ ਇੱਥੇ ਕੋਈ ਧਾਰਮਿਕ ਭਾਸ਼ਣ ਦੇਣਾ ਨਹੀਂ ਹੈ।
ਬਿਲਕੁਲ ਨਹੀਂ।
ਅਸੀਂ ਤਾਂ ਬਸ ਇਹੀ ਖੋਜਣਾ ਹੈ ਕਿ ਕੀ ਇਹ ਜਿਹੜੀ ਪ੍ਰਾਚੀਨ ਸਿਆਣਪ ਹੈ, ਇਹ ਅੱਜ ਸਾਡੀ ਰੋਜ਼ਾਨਾ ਜ਼ਿੰਦਗੀ ਦੀਆਂ ਉਲਝਣਾਂ, ਸਾਡਾ ਤਣਾਅ, ਸਾਡੀ ਬੇਚੈਨੀ, ਇਹਨਾਂ ਨੂੰ ਸੁਲਝਾਉਣ ਲਈ ਇੱਕ ਪ੍ਰੈਕਟੀਕਲ ਗਾਈਡ ਬਣ ਸਕਦੀ ਹੈ।
ਹਾਂ, ਇੱਕ ਅਮਲੀ ਰਸਤਾ।
ਚਲੋ ਫਿਰ ਗੱਲ ਤੋਰਦੇ ਹਾਂ। ਪਹਿਲਾਂ ਇਸ ਸਮੱਸਿਆ ਨੂੰ ਸਮਝਦੇ ਹਾਂ, ਇਹ ਹੈ ਕੀ? ਗੁਰੂ ਸਾਹਿਬ ਇਸ ਭਟਕਦੇ ਮਨ ਨੂੰ ਕਹਿੰਦੇ ਕੀ ਨੇ?
ਗੁਰੂ ਸਾਹਿਬ ਨਾ ਬਹੁਤ ਹੀ ਸਿੱਧੇ ਸ਼ਬਦ ਵਰਤਦੇ ਨੇ। ਪਹਿਲੇ ਸ਼ਬਦ ਦੀ ਸ਼ੁਰੂਆਤੀ ਤੁਕ ਹੈ, ਸੁਣ ਮਨ ਭੂਲੇ ਬਾਵਰੇ ਗੁਰ ਕੀ ਚਰਨੀ ਲਾਗ।
ਭੂਲੇ ਬਾਵਰੇ।
ਹਾਂ, ਇੱਥੇ ਮਨ ਨੂੰ ਸਿਰਫ ਭਟਕਿਆ ਹੋਇਆ ਨਹੀਂ ਕਿਹਾ, ਸਗੋਂ ਭੁੱਲਿਆ ਤੇ ਬਾਵਰਾ, ਯਾਨੀ ਇੱਕ ਤਰ੍ਹਾਂ ਨਾਲ ਕਮਲਾ।
ਅੱਛਾ।
ਇਹ ਇਸ ਲਈ ਕਿਉਂਕਿ ਮਾਇਆ ਦੇ ਪ੍ਰਭਾਵ ਹੇਠ ਇਹ ਆਪਣਾ ਅਸਲੀ ਮਕਸਦ ਭੁੱਲ ਜਾਂਦਾ ਹੈ ਤੇ ਇੱਕ ਪਾਗਲ ਵਾਂਗ ਬਸ ਦੁਨਿਆਵੀ ਚੀਜ਼ਾਂ ਪਿੱਛੇ ਦੌੜਦਾ ਰਹਿੰਦਾ ਹੈ, ਬਿਨਾਂ ਸੋਚੇ ਸਮਝੇ।
ਮੈਨੂੰ ਇਹ ਖਿੰਨ ਮੈਂ ਉਪਜੇ ਖਿੰਨ ਖਪੇ ਵਾਲੀ ਗੱਲ ਬਹੁਤ ਯਾਦ ਆਉਂਦੀ ਹੈ। ਇਹ ਤਾਂ ਬਿਲਕੁਲ ਸੋਸ਼ਲ ਮੀਡੀਆ ਸਕਰੋਲ ਕਰਨ ਵਰਗਾ ਹੈ।
ਹਾਂ, ਸਹੀ ਕਿਹਾ।
ਇੱਕ ਪਲ ਤੁਸੀਂ ਇੱਕ ਮਜ਼ਾਕੀਆ ਵੀਡੀਓ ਦੇਖ ਕੇ ਖੁਸ਼ ਹੋ ਤੇ ਅਗਲੇ ਹੀ ਪਲ ਕੋਈ ਖਬਰ ਪੜ੍ਹ ਕੇ ਗੁੱਸੇ ਜਾਂ ਉਦਾਸੀ ਵਿੱਚ ਚਲੇ ਜਾਂਦੇ ਹੋ। ਇਹ ਜਿਹੜਾ ਭਾਵਨਾਤਮਕ ਰੋਲਰ ਕੋਸਟਰ ਹੈ, ਬਹੁਤ ਥਕਾ ਦਿੰਦਾ ਹੈ।
ਬਹੁਤ ਜ਼ਿਆਦਾ। ਤੇ ਹੈਰਾਨੀ ਦੀ ਗੱਲ ਹੈ ਕਿ ਇਸ ਹਾਲਤ ਨੂੰ ਪੰਜ ਸੌ ਸਾਲ ਪਹਿਲਾਂ ਕਿੰਨੀ ਮਤਲਬ ਅ, ਸਟੀਕਤਾ ਨਾਲ ਬਿਆਨ ਕੀਤਾ ਗਿਆ ਸੀ।
ਹਾਂ।
ਤੇ ਇਸ ਰੋਲਰ ਕੋਸਟਰ ਦਾ ਅੰਤਮ ਨਤੀਜਾ ਹਮੇਸ਼ਾ ਦੁੱਖ ਹੁੰਦਾ ਹੈ, ਇੱਕ ਤਰ੍ਹਾਂ ਦਾ ਅੰਦਰੂਨੀ ਖਾਲੀਪਨ।
ਓਕੇ।
ਦੂਜੇ ਸ਼ਬਦਾਂ 'ਚ ਇਸ ਦੇ ਲਈ ਇੱਕ ਬਹੁਤ ਹੀ ਅ, ਸ਼ਕਤੀਸ਼ਾਲੀ ਰੂਪਕ ਹੈ, ਵਿਨੁ ਪਿਰ ਧਨ ਸਿਕਾਰੀਏ ਯੋਬਨ ਬਾਦ ਖੁਆਰ।
ਇਸ ਦਾ ਕੀ ਮਤਲਬ ਹੋਇਆ?
ਮਤਲਬ ਕਿ ਜਿਵੇਂ ਪਤੀ ਦੇ ਪਿਆਰ ਤੋਂ ਬਿਨਾਂ ਇੱਕ ਇਸਤਰੀ ਦੇ ਸਾਰੇ ਸ਼ਿੰਗਾਰ ਤੇ ਉਹਦੀ ਜੁਵਾਨੀ ਵਿਅਰਥ ਹੈ, ਉਸੇ ਤਰ੍ਹਾਂ ਪ੍ਰਭੂ ਪਤੀ ਯਾਨੀ ਸਾਡੇ ਅੰਦਰੂਨੀ ਸੱਚ ਨਾਲ ਜੁੜੇ ਬਿਨਾਂ ਸਾਡੇ ਸਾਰੇ ਬਾਹਰੀ ਉਪਰਾਲੇ, ਸਾਡੀਆਂ ਸਾਰੀਆਂ ਕੋਸ਼ਿਸ਼ਾਂ ਬੇਕਾਰ ਨੇ।
ਹੂੰ। ਇੱਥੇ ਮੈਂ ਇੱਕ ਸਵਾਲ ਪੁੱਛਣਾ ਚਾਹਾਂਗਾ, ਕਿਉਂਕਿ ਇਹ ਗੱਲ ਥੋੜੀ ਥੋੜੀ ਸਖਤ ਲੱਗ ਸਕਦੀ ਹੈ।
ਪੁੱਛੋ।
ਕੀ ਇਸ ਦਾ ਮਤਲਬ ਇਹ ਹੈ ਕਿ ਮੇਰੀਆਂ ਕਰੀਅਰ ਦੀਆਂ ਇੱਛਾਵਾਂ, ਮੇਰੇ ਫਿਟਨੈਸ ਦੇ ਟੀਚੇ, ਪਰਿਵਾਰ ਲਈ ਕੁਝ ਕਰਨ ਦੀ ਕੋਸ਼ਿਸ਼, ਇਹ ਸਭ ਸਿਰਫ ਬੇਕਾਰ ਸ਼ਿੰਗਾਰ ਨੇ? ਇਹ ਤਾਂ ਨਿਰਾਸ਼ਾਜਨਕ ਲੱਗਦਾ।
ਨਹੀਂ, ਇਹ ਸਵਾਲ ਬਹੁਤ ਵਧੀਆ ਹੈ ਤੇ ਇਹੀ ਇਸ ਸਿੱਖਿਆ ਦੀ ਗਹਿਰਾਈ ਹੈ।
ਦੇਖੋ, ਗੁਰਬਾਣੀ ਦੁਨਿਆਵੀ ਜ਼ਿੰਮੇਵਾਰੀਆਂ ਨੂੰ ਛੱਡਣ ਲਈ ਕਦੇ ਨਹੀਂ ਕਹਿੰਦੀ।
ਠੀਕ।
ਗੁਰੂ ਸਾਹਿਬ ਖੁਦ ਗ੍ਰਹਿਸਥੀ ਸਨ। ਨੁਕਤਾ ਇਹ ਨਹੀਂ ਹੈ ਕਿ ਤੁਸੀਂ ਕੀ ਕਰ ਰਹੇ ਹੋ, ਬਲਕਿ ਇਹ ਹੈ ਕਿ ਤੁਸੀਂ ਉਹ ਕਿਉਂ ਕਰ ਰਹੇ ਹੋ।
ਅੱਛਾ।
ਕੀ ਤੁਹਾਡੀਆਂ ਸਾਰੀਆਂ ਕੋਸ਼ਿਸ਼ਾਂ ਦਾ ਕੇਂਦਰ ਸਿਰਫ ਤੁਹਾਡੀ ਹਉਮੈ, ਤੁਹਾਡੀ ਮੈਂ ਹੈ, ਜਾਂ ਕੀ ਤੁਸੀਂ ਇਹ ਸਭ ਇੱਕ ਵੱਡੇ ਮਕਸਦ ਨਾਲ, ਇੱਕ ਸ਼ਾਂਤ ਤੇ ਸਥਿਰ ਮਨ ਨਾਲ ਕਰ ਰਹੇ ਹੋ?
ਹੂੰ।
ਬਾਣੀ ਕਹਿੰਦੀ ਹੈ ਕਿ ਜੇ ਅੰਦਰ ਸ਼ਾਂਤੀ ਨਹੀਂ, ਜੇ ਅੰਦਰ ਪ੍ਰਭੂ ਦਾ ਵਾਸਾ ਨਹੀਂ, ਤਾਂ ਬਾਹਰੀ ਸਫਲਤਾ ਵੀ ਅੰਤ ਵਿੱਚ ਖਾਲੀਪਣ ਹੀ ਦੇਵੇਗੀ। ਇਹ ਸਜਾਵਟ ਉਸ ਮਕਾਨ ਤੇ ਕਰਨ ਵਰਗਾ ਹੈ ਜਿਸ ਦੀਆਂ ਨੀਹਾਂ ਹੀ ਕਮਜ਼ੋਰ ਹੋਣ।
ਅੱਛਾ, ਤਾਂ ਇਹ ਕੰਮਾਂ ਦਾ ਵਿਰੋਧ ਨਹੀਂ, ਸਗੋਂ ਅੰਦਰੂਨੀ ਨੀਂਹ ਨੂੰ ਮਜ਼ਬੂਤ ਕਰਨ ਤੇ ਜ਼ੋਰ ਹੈ।
ਬਿਲਕੁਲ।
ਤੇ ਇਸੇ ਖਾਲੀਪਨ ਲਈ ਬਾਣੀ ਵਿੱਚ ਦੁਹਾਗਣ ਸ਼ਬਦ ਵੀ ਆਇਆ ਹੈ ਨਾ, ਦੁੱਖ ਕਣੋ ਦੁਹਾਗਣੀ, ਇਹ ਕਿਸ ਚੀਜ਼ ਦਾ ਪ੍ਰਤੀਕ ਹੈ?
ਦੁਹਾਗਣ ਦਾ ਸ਼ਾਬਦਿਕ ਅਰਥ ਹੈ ਮੰਦੇ ਭਾਗਾਂ ਵਾਲੀ ਜਾਂ ਉਹ ਇਸਤਰੀ ਜਿਸ ਨੂੰ ਉਹਦੇ ਪਤੀ ਨੇ ਤਿਆਗ ਦਿੱਤਾ ਹੋਵੇ।
ਓਕੇ।
ਰੂਹਾਨੀ ਤੌਰ ਤੇ ਇਹ ਉਸ ਜੀਵਾਤਮਾ ਦਾ ਪ੍ਰਤੀਕ ਹੈ ਜਿਸ ਨੇ ਆਪਣੇ ਅਸਲ ਸਰੋਤ ਪਰਮਾਤਮਾ ਨਾਲੋਂ ਨਾਤਾ ਤੋੜ ਲਿਆ।
ਮਤਲਬ ਅੰਦਰੋਂ ਇਕੱਲਾਪਨ?
ਹਾਂ, ਭਾਵੇਂ ਬਾਹਰੋਂ ਸਭ ਕੁਝ ਠੀਕ ਲੱਗੇ, ਪਰ ਅੰਦਰ ਇੱਕ ਡੂੰਘਾ ਦੁੱਖ ਤੇ ਇਕੱਲਾਪਨ ਹੈ। ਇਸੇ ਲਈ ਅੱਗੇ ਕਿਹਾ ਗਿਆ ਹੈ, ਬਿਨ ਨਾਵੇਂ ਦੁੱਖ ਦੇਹੁਰੀ ਜਿਉ ਕਲਰ ਕੀ ਪੀਤ।
ਕਲਰ ਕੀ ਪੀਤ, ਕਲਰ ਵਾਲੀ ਕੰਧ?
ਹਾਂ।
ਇਹ ਕਿਹੋ ਜੀ ਹੁੰਦੀ ਹੈ?
ਤੁਸੀਂ ਦੇਖਿਆ ਹੋਵੇਗਾ, ਜਿੱਥੇ ਜ਼ਮੀਨ ਅ, 'ਚ ਲੂਣ ਜ਼ਿਆਦਾ ਹੋਵੇ ਨਾ, ਉੱਥੇ ਕੰਧਾਂ ਤੇ ਪੇਂਟ ਜਾਂ ਪਲਸਤਰ ਟਿਕਦਾ ਨਹੀਂ।
ਹੂੰ ਹਾਂ ਹਾਂ, ਉਹ ਝੜਨ ਲੱਗ ਪੈਂਦਾ।
ਬਿਲਕੁਲ, ਉਹ ਕੰਧਾਂ ਅੰਦਰੋਂ ਅੰਦਰੀ ਖੁਰਦੀਆਂ ਰਹਿੰਦੀਆਂ ਨੇ ਤੇ ਥੋੜਾ ਜਿਹਾ ਹੱਥ ਲਾਣ ਤੇ ਹੀ ਝੜਨ ਲੱਗ ਪੈਂਦੀਆਂ।
ਹੂੰ
ਬਾਹਰੋਂ ਸ਼ਾਇਦ ਮਜ਼ਬੂਤ ਦਿਸਣ, ਪਰ ਅੰਦਰੋਂ ਪੂਰੀ ਤਰ੍ਹਾਂ ਖੋਖਲੀਆਂ।
ਵਾਹ, ਇਹ ਬਿਲਕੁਲ ਉਸ ਇਨਸਾਨ ਦੀ ਹਾਲਤ ਹੈ ਜੋ ਬਰਨਆਊਟ ਦਾ ਸ਼ਿਕਾਰ ਹੈ।
ਸਹੀ ਫੜਿਆ। ਬਾਹਰੋਂ ਸਫਲ ਦਿਸਦਾ, ਪਰ ਅੰਦਰੋਂ ਟੁੱਟ ਚੁੱਕਾ ਹੁੰਦਾ ਹੈ।
ਇਹ ਤਾਂ ਬਹੁਤ ਸ਼ਕਤੀਸ਼ਾਲੀ ਤੁਲਨਾ ਹੈ। ਤਾਂ ਠੀਕ ਹੈ, ਸਮੱਸਿਆ ਸਮਝ ਆ ਗਈ। ਇੱਕ ਕਮਲਾ ਭਟਕਤਾ ਮਨ ਜੋ ਬਾਹਰੀ ਚੀਜ਼ਾਂ ਵਿੱਚ ਸ਼ਾਂਤੀ ਲੱਭਦਾ ਹੈ, ਪਰ ਅੰਦਰੋਂ ਖੋਖਲਾ ਹੁੰਦਾ ਜਾਂਦਾ। ਹੁਣ ਸਭ ਤੋਂ ਵੱਡਾ ਸਵਾਲ, ਇਸ ਦਾ ਇਲਾਜ ਕੀ ਹੈ?
ਹੱਲ ਕੀ ਹੈ?
ਹਾਂ, ਹੱਲ ਕੀ ਦੱਸਿਆ ਗਿਆ ਹੈ?
ਦੇਖੋ, ਹੱਲ ਓਨਾ ਹੀ ਸਿੱਧਾ ਹੈ ਜਿੰਨੀ ਸਮੱਸਿਆ। ਪਹਿਲੀ ਤੁਕ ਵਿੱਚ ਹੀ ਇਸ਼ਾਰਾ ਸੀ, ਗੁਰ ਕੀ ਚਰਨੀ ਲਾਗੋ। ਹੱਲ ਗੁਰੂ ਹੈ।
ਗੁਰੂ?
ਗੁਰੂ ਦਾ ਸ਼ਬਦ ਹੈ ਅਤੇ ਗੁਰੂ ਦੁਆਰਾ ਦਿੱਤਾ ਗਿਆ ਨਾਮ ਦਾ ਖਜ਼ਾਨਾ ਹੈ। ਬਾਣੀ ਕਹਿੰਦੀ ਹੈ, ਮੈਂ ਧਨ ਨਾਮ ਨਿਧਾਨ ਹੈ ਗੁਰਦਿਆ ਬਲੀ ਜਾਊਂ। ਭਾਵ ਮੇਰੇ ਲਈ ਸਭ ਤੋਂ ਵੱਡਾ ਧਨ ਨਾਮ ਦਾ ਖਜ਼ਾਨਾ ਹੈ ਤੇ ਇਹ ਮੈਨੂੰ ਗੁਰੂ ਨੇ ਬਖਸ਼ਿਆ ਹੈ।
ਪਰ ਅੱਜ ਦੇ ਜ਼ਮਾਨੇ ਵਿੱਚ ਗੁਰ ਕੀ ਚਰਨੀ ਲਾਗੋ ਦਾ ਕੀ ਮਤਲਬ ਹੈ? ਜਦੋਂ ਸਾਡੇ ਸਾਹਮਣੇ ਕੋਈ ਦੇਹਧਾਰੀ ਗੁਰੂ ਨਹੀਂ, ਤਾਂ ਇਸ ਦਾ ਅਮਲੀ ਰੂਪ ਕੀ ਹੋ ਸਕਦਾ?
ਇਹ ਇੱਕ ਹੋਰ ਬਹੁਤ ਮਹੱਤਵਪੂਰਨ ਨੁਕਤਾ ਹੈ। ਗੁਰਬਾਣੀ ਵਿੱਚ ਗੁਰੂ ਦਾ ਸੰਕਲਪ ਸਰੀਰ ਤੋਂ ਕਿਤੇ ਵੱਡਾ ਹੈ। ਗੁਰੂ ਸ਼ਬਦ ਹੈ, ਗਿਆਨ ਹੈ।
ਉਹ ਸਿਧਾਂਤ।
ਸਹੀ ਰਾਹ ਦਿਖਾਉਂਦਾ ਹੈ। ਚਰਨੀ ਲੱਗਣ ਦਾ ਮਤਲਬ ਸਿਰਫ ਸਰੀਰਕ ਤੌਰ ਤੇ ਝੁਕਣਾ ਨਹੀਂ, ਸਗੋਂ ਉਸ ਗਿਆਨ ਨੂੰ, ਉਸ ਸਿੱਖਿਆ ਨੂੰ ਹੰਕਾਰ ਛੱਡ ਕੇ ਆਪਣੇ ਜੀਵਨ ਵਿੱਚ ਅਪਣਾਉਣਾ ਹੈ।
ਪਰ ਇੱਥੇ ਇੱਕ ਬਹੁਤ ਵੱਡੀ ਚੇਤਾਵਨੀ ਵੀ ਦਿੱਤੀ ਗਈ ਹੈ।
ਅੱਛਾ, ਉਹ ਕੀ?
ਚੇਤਾਵਨੀ ਹੈ ਅੰਨ੍ਹੇ ਗੁਰੂ ਤੋਂ। ਤੁਕ ਹੈ, ਗੁਰੂ ਜਿਨਾ ਕਾ ਅੰਧੁਲਾ, ਚੇਲੇ ਨਾਹੀ ਠਾਉ।
ਮਤਲਬ ਜੇ ਗੁਰੂ ਹੀ ਅੰਨ੍ਹਾ ਹੈ?
ਹਾਂ, ਜੇ ਤੁਹਾਡਾ ਮਾਰਗਦਰਸ਼ਕ ਖੁਦ ਹੀ ਅਗਿਆਨਤਾ ਜਾਂ ਮਾਇਆ ਦੇ ਹਨੇਰੇ ਵਿੱਚ ਭਟਕ ਰਿਹਾ ਹੈ, ਜੇ ਉਸ ਨੂੰ ਖੁਦ ਸਹੀ ਰਸਤਾ ਨਹੀਂ ਪਤਾ, ਤਾਂ ਉਹ ਆਪਣੇ ਪਿੱਛੇ ਲੱਗਣ ਵਾਲਿਆਂ ਨੂੰ ਸ਼ਾਂਤੀ ਦਾ ਟਿਕਾਣਾ ਕਿਵੇਂ ਦਿਵਾ ਸਕਦਾ ਹੈ?
ਅੱਜ ਦੇ ਦੌਰ ਵਿੱਚ ਜਿੱਥੇ ਹਰ ਪਾਸੇ ਜਾਣਕਾਰੀ ਦਾ ਹੜ੍ਹ ਆਇਆ ਹੋਇਆ ਹੈ, ਇਹ ਅੰਨ੍ਹਾ ਗੁਰੂ ਕੌਣ ਹੋ ਸਕਦਾ ਹੈ? ਕੋਈ ਸੋਸ਼ਲ ਮੀਡੀਆ ਇਨਫਲੂਐਂਸਰ?
ਹੋ ਸਕਦਾ ਹੈ।
ਜੋ ਤੇਜ਼ੀ ਨਾਲ ਸਫਲਤਾ ਦੇ ਨੁਸਖੇ ਵੇਚ ਰਿਹਾ ਹੋਵੇ?
ਜਾਂ ਕੋਈ ਸੈਲਫ ਹੈਲਪ ਲੇਖਕ ਜੋ ਬਿਨਾਂ ਮਿਹਨਤ ਦੇ ਖੁਸ਼ੀ ਦਾ ਵਾਅਦਾ ਕਰਦਾ ਹੋਵੇ। ਪਛਾਣੀਏ ਕਿਵੇਂ?
ਪਛਾਣ ਦਾ ਮਾਪਦੰਡ ਸ਼ਬਦ ਹੀ ਹੈ। ਸੱਚਾ ਗੁਰੂ ਤੁਹਾਨੂੰ ਆਪਣੇ ਨਾਲ ਨਹੀਂ, ਸਗੋਂ ਸੱਚ ਨਾਲ, ਸ਼ਬਦ ਨਾਲ ਜੋੜੇਗਾ।
ਹੂੰ ਉਹ ਤੁਹਾਨੂੰ ਬਾਹਰ ਮੁਖੀ ਤੋਂ ਅੰਤਰਮੁਖੀ ਬਣਾਏਗਾ। ਉਹ ਹਉਮੈ ਨੂੰ ਵਧਾਉਣ ਦੀ ਬਜਾਏ ਉਸ ਨੂੰ ਖਤਮ ਕਰਨ ਦਾ ਰਸਤਾ ਦੱਸੇਗਾ, ਕਿਉਂਕਿ ਬਿਨ ਸ਼ਬਦੇ ਜਗ ਭੂਲਾ ਫਿਰੈ ਮਰੈ ਵਾਰੋ ਵਾਰ। ਇਸ ਸ਼ਬਦ ਗਿਆਨ ਤੋਂ ਬਿਨਾਂ ਸਾਰਾ ਸੰਸਾਰ ਭਟਕਦਾ ਰਹਿੰਦਾ।
ਇੱਥੇ ਇੱਕ ਬਹੁਤ ਹੀ ਅ, ਕ੍ਰਾਂਤੀਕਾਰੀ ਵਿਚਾਰ ਆਉਂਦਾ ਹੈ, ਜਿਸ ਨੂੰ ਸਮਝਣਾ ਥੋੜਾ ਮੁਸ਼ਕਿਲ ਹੈ।
ਕਿਹੜਾ?
ਸਬਦ ਮਰੈ ਸੋ ਮਰ ਰਹੇ, ਫਿਰ ਮਰੈ ਨਾ ਦੂਜੀ ਵਾਰ। ਸ਼ਬਦ ਰਾਹੀਂ ਮਰਨਾ, ਇਸ ਦਾ ਕੀ ਮਤਲਬ ਹੈ? ਇਹ ਸੁਣਨ ਵਿੱਚ ਥੋੜਾ ਡਰਾਉਣਾ ਲੱਗਦਾ।
ਤੇ ਇਹੀ ਇਸ ਦਾ ਸਭ ਤੋਂ ਡੂੰਘਾ ਨੁਕਤਾ ਹੈ। ਦੇਖੋ, ਇਹ ਸਰੀਰਕ ਮੌਤ ਦੀ ਗੱਲ ਨਹੀਂ ਹੋ ਰਹੀ।
ਠੀਕ ਹੈ।
ਇਹ ਹਉਮੈ ਯਾਨੀ ਈਗੋ ਦੀ ਮੌਤ ਦੀ ਗੱਲ ਹੈ। ਇਸ ਨੂੰ ਇੰਜ ਸਮਝੋ, ਸਾਡੀ ਸ਼ਖਸੀਅਤ ਇੱਕ ਆਪਰੇਟਿੰਗ ਸਿਸਟਮ ਤੇ ਚੱਲਦੀ ਹੈ, ਜੋ ਹਉਮੈ, ਗੁੱਸਾ, ਲਾਲਚ ਤੇ ਡਰ ਤੇ ਆਧਾਰਿਤ ਹੈ।
ਓਕੇ।
ਸ਼ਬਦ ਰਾਹੀਂ ਮਰਨਾ ਉਸ ਪੁਰਾਣੇ ਵਾਇਰਸ ਵਾਲੇ ਆਪਰੇਟਿੰਗ ਸਿਸਟਮ ਨੂੰ ਪੂਰੀ ਤਰ੍ਹਾਂ ਮਿਟਾ ਕੇ ਉਸ ਦੀ ਥਾਂ ਤੇ ਇੱਕ ਨਵਾਂ ਸਿਸਟਮ ਇੰਸਟਾਲ ਕਰਨ ਵਰਗਾ ਹੈ।
ਇੱਕ ਫੈਕਟਰੀ ਰੀਸੈਟ ਵਾਂਗ?
ਬਿਲਕੁਲ, ਇੱਕ ਫੈਕਟਰੀ ਰੀਸੈਟ। ਇਹ ਨਵਾਂ ਸਿਸਟਮ ਸਿਆਣਪ, ਸਥਿਰਤਾ ਤੇ ਪਿਆਰ ਤੇ ਚੱਲਦਾ ਹੈ। ਹਾਰਡਵੇਅਰ, ਤੁਹਾਡਾ ਸਰੀਰ, ਉਹੀ ਰਹਿੰਦਾ ਹੈ, ਪਰ ਜਿਸ ਸੌਫਟਵੇਅਰ ਤੇ ਉਹ ਚੱਲ ਰਿਹਾ ਹੈ, ਉਹ ਪੂਰੀ ਤਰ੍ਹਾਂ ਬਦਲ ਜਾਂਦਾ ਹੈ।
ਤੇ ਜਦੋਂ ਹਉਮੈ ਮਰ ਜਾਂਦੀ ਹੈ,
ਤਾਂ ਆਤਮਕ ਮੌਤ ਦਾ ਡਰ ਵੀ ਖਤਮ ਹੋ ਜਾਂਦਾ ਹੈ।
ਫੈਕਟਰੀ ਰੀਸੈਟ, ਇਹ ਐਨਾਲੋਜੀ ਤਾਂ ਬਹੁਤ ਕਮਾਲ ਦੀ ਹੈ। ਇਸ ਨਾਲ ਗੱਲ ਬਿਲਕੁਲ ਸਾਫ਼ ਹੋ ਜਾਂਦੀ ਹੈ। ਤਾਂ ਫਿਰ ਜੇ ਇਹ ਫੈਕਟਰੀ ਰੀਸੈਟ ਹੀ ਅਸਲ ਟੀਚਾ ਹੈ, ਤਾਂ ਸਵਾਲ ਉੱਠਦਾ ਹੈ ਕਿ ਇਹ ਕੀਤਾ ਕਿਵੇਂ ਜਾਵੇ?
ਹਾਂ।
ਮੇਰਾ ਪਹਿਲਾ ਖਿਆਲ ਤਾਂ ਇਹ ਆਵੇਗਾ ਕਿ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਜਾਣ ਜਾਂ ਸ਼ਾਇਦ ਕੁਝ ਰੀਤੀ ਰਿਵਾਜ ਕੀਤੇ ਜਾਣ। ਕੀ ਇਹ ਤਰੀਕੇ ਕੰਮ ਕਰਦੇ ਹਨ?
ਇਹ ਬਹੁਤ ਸੁਭਾਵਿਕ ਸੋਚ ਹੈ ਅਤੇ ਗੁਰੂ ਸਾਹਿਬ ਨੇ ਇਸ ਦਾ ਜਵਾਬ ਬਹੁਤ ਸਪਸ਼ਟਤਾ ਨਾਲ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਬਾਹਰੀ ਤਰੀਕਿਆਂ ਨਾਲ ਗੱਲ ਨਹੀਂ ਬਣਦੀ।
ਅੱਛਾ।
ਤੁਕ ਹੈ, ਕਥਨੇ ਕਹਿਣ ਨ ਛੁੱਟੀਏ, ਨ ਪੜ ਪੁਸਤਕ ਭਾਰ। ਸਿਰਫ ਗਿਆਨ ਦੀਆਂ ਗੱਲਾਂ ਕਰਨ ਨਾਲ ਜਾਂ ਧਾਰਮਿਕ ਕਿਤਾਬਾਂ ਦੇ ਢੇਰ ਪੜ੍ਹ ਲੈਣ ਨਾਲ ਮਨ ਦੇ ਵਿਕਾਰਾਂ ਤੋਂ ਛੁਟਕਾਰਾ ਨਹੀਂ ਮਿਲਦਾ। ਉਹ ਸਿਰਫ ਇੱਕ ਬੌਧਿਕ ਕਸਰਤ ਬਣ ਕੇ ਰਹਿ ਜਾਂਦੀ ਹੈ।
ਤੇ ਸਰੀਰਕ ਸ਼ੁੱਧਤਾ ਬਾਰੇ ਕੀ? ਜਿਵੇਂ ਤੀਰਥ ਇਸ਼ਨਾਨ ਵਗੈਰਾ, ਉਸ ਤੇ ਦਾ ਬਹੁਤ ਜ਼ੋਰ ਦਿੱਤਾ ਜਾਂਦਾ ਸੀ।
ਉਸ ਬਾਰੇ ਵੀ ਕਿਹਾ ਗਿਆ ਹੈ, ਕਾਇਆ ਸੋਚ ਨਾ ਪਾਈਐ ਬਿਨ ਹਰ ਭਗਤ ਪਿਆਰ।
ਮਤਲਬ ਜੇ ਅੰਦਰ ਪਿਆਰ ਨਹੀਂ।
ਹਾਂ, ਜੇਕਰ ਹਿਰਦੇ ਵਿੱਚ ਪ੍ਰਭੂ ਲਈ ਪ੍ਰੇਮ ਤੇ ਭਗਤੀ ਨਹੀਂ ਹੈ, ਤਾਂ ਸਿਰਫ ਸਰੀਰ ਨੂੰ ਬਾਹਰੋਂ ਰਗੜ ਰਗੜ ਕੇ ਸਾਫ਼ ਕਰਨ ਨਾਲ ਕੁਝ ਹਾਸਿਲ ਨਹੀਂ ਹੁੰਦਾ, ਕਿਉਂਕਿ ਅਸਲ ਮੈਲ ਤਾਂ ਮਨ ਦੇ ਅੰਦਰ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਮੈਲ। ਬਾਹਰੀ ਪਾਣੀ ਉਸ ਨੂੰ ਨਹੀਂ ਧੋ ਸਕਦਾ।
ਤਾਂ ਫਿਰ ਜੇ ਗੱਲਾਂ ਕਰਨ ਨਾਲ ਨਹੀਂ, ਕਿਤਾਬਾਂ ਪੜ੍ਹਨ ਨਾਲ ਨਹੀਂ ਅਤੇ ਬਾਹਰੀ ਰਸਮਾਂ ਨਾਲ ਵੀ ਨਹੀਂ, ਤਾਂ ਫਿਰ ਉਹ ਅੰਦਰੂਨੀ ਬਦਲਾਅ, ਉਹ ਫੈਕਟਰੀ ਰੀਸੈਟ ਸ਼ੁਰੂ ਕਿੱਥੋਂ ਹੁੰਦਾ ਹੈ?
ਉਹ ਸ਼ੁਰੂ ਹੁੰਦਾ ਹੈ ਸੱਚ ਨੂੰ ਚਿੱਤ ਵਿੱਚ ਵਸਾਉਣ ਨਾਲ। ਬਾਣੀ ਕਹਿੰਦੀ ਹੈ, ਤਬ ਲਗ ਮਹਿਲ ਨਾ ਪਾਈਐ ਜਬ ਲਗ ਸਾਚ ਨਾ ਚੀਤ।
ਜਦੋਂ ਤੱਕ ਸੱਚ ਮਨ ਵਿੱਚ ਨਹੀਂ।
ਹਾਂ, ਜਦੋਂ ਤੱਕ ਸੱਚ, ਉਹ ਅਟਲ ਹਕੀਕਤ ਸਾਡੇ ਮਨ ਵਿੱਚ ਘਰ ਨਹੀਂ ਕਰ ਜਾਂਦੀ, ਉਦੋਂ ਤੱਕ ਸਾਨੂੰ ਪ੍ਰਭੂ ਦਾ ਮਹਿਲ, ਯਾਨੀ ਉਹ ਅੰਦਰੂਨੀ ਸ਼ਾਂਤੀ ਤੇ ਸਹਾਰਾ ਨਹੀਂ ਮਿਲਦਾ। ਇਹ ਸਿਰਫ ਸੱਚ ਨੂੰ ਜਾਣਨਾ ਨਹੀਂ, ਸਗੋਂ ਸੱਚ ਨੂੰ ਜੀਣਾ ਹੈ।
ਅਤੇ ਜਦੋਂ ਕੋਈ ਇਸ ਤਰ੍ਹਾਂ ਸੱਚ ਨੂੰ ਜੀਣਾ ਸ਼ੁਰੂ ਕਰ ਦਿੰਦਾ, ਤਾਂ ਉਸ ਦੇ ਜੀਵਨ ਵਿੱਚ ਕੀ ਬਦਲਾਅ ਦਿਸਦੇ ਨੇ? ਕੀ ਉਹ ਦੁਨੀਆ ਤੋਂ ਵੱਖਰਾ ਹੋ ਜਾਂਦਾ ਹੈ?
ਉਹ ਦੁਨੀਆ ਤੋਂ ਵੱਖਰਾ ਨਹੀਂ, ਸਗੋਂ ਦੁਨੀਆ ਵਿੱਚ ਸਹੀ ਢੰਗ ਨਾਲ ਜਿਉਣਾ ਸਿੱਖ ਜਾਂਦਾ ਹੈ। ਨਤੀਜਾ ਹੈ, ਸਬਦ ਰਤੇ ਸੇ ਨਿਰਮਲੇ ਤਜ ਕਾਮ ਕ੍ਰੋਧ ਅਹੰਕਾਰ।
ਨਿਰਮਲ ਹੋ ਜਾਂਦੇ ਨੇ?
ਹਾਂ, ਜੋ ਲੋਕ ਗੁਰੂ ਦੇ ਸ਼ਬਦ ਗਿਆਨ ਦੇ ਰੰਗ ਵਿੱਚ ਰੰਗੇ ਜਾਂਦੇ ਹਨ, ਉਹ ਨਿਰਮਲ ਹੋ ਜਾਂਦੇ ਨੇ। ਤੇ ਨਿਰਮਲ ਹੋਣ ਦਾ ਮਤਲਬ ਪਾਪ ਰਹਿਤ ਹੋਣਾ ਨਹੀਂ, ਸਗੋਂ ਕਾਮ, ਕ੍ਰੋਧ ਤੇ ਅਹੰਕਾਰ ਵਰਗੇ ਵਿਕਾਰਾਂ ਦੇ ਕੰਟਰੋਲ ਤੋਂ ਮੁਕਤ ਹੋਣਾ ਹੈ।
ਅੱਛਾ, ਮਤਲਬ ਗੁੱਸਾ ਸ਼ਾਇਦ ਫਿਰ ਵੀ ਆਵੇ, ਪਰ ਉਹ ਹਾਵੀ ਨਹੀਂ ਹੋਵੇਗਾ।
ਬਿਲਕੁਲ, ਤੁਸੀਂ ਉਸ ਦੇ ਗੁਲਾਮ ਨਹੀਂ ਰਹੋਗੇ।
ਤੇ ਜ਼ਿੰਦਗੀ ਦੀ ਸਫਲਤਾ ਨੂੰ ਪਰਖਣ ਦਾ ਪੈਮਾਨਾ ਵੀ ਬਦਲ ਜਾਂਦਾ ਹੋਵੇਗਾ।
ਯਕੀਨਨ।
ਫਿਰ ਗੱਡੀ, ਬੰਗਲਾ ਜਾਂ ਬੈਂਕ ਬੈਲੈਂਸ, ਇਹ ਸਭ ਮਾਇਨੇ ਨਹੀਂ ਰੱਖਦੇ ਹੋਣਗੇ।
ਬਿਲਕੁਲ ਨਹੀਂ, ਅਸਲ ਪਰਖ ਦਾ ਤਰਾਜ਼ੂ ਹੀ ਵੱਖਰਾ ਹੈ। ਬਾਣੀ ਦੱਸਦੀ ਹੈ, ਸੱਚ ਤਰਾਜ਼ੀ ਤੋਲ।
ਸੱਚ ਦਾ ਤਰਾਜ਼ੂ।
ਹਾਂ, ਜ਼ਿੰਦਗੀ ਦਾ ਸਹੀ ਤੋਲ ਸੱਚ ਦੇ ਤਰਾਜ਼ੂ ਤੇ ਹੁੰਦਾ ਹੈ, ਤੇ ਇਸ ਤਰਾਜ਼ੂ ਤੇ ਉਹੀ ਇਨਸਾਨ ਪੂਰਾ ਉਤਰਦਾ ਹੈ ਜੋ ਗੁਰੂ ਦੇ, ਯਾਨੀ ਸੱਚ ਦੇ ਗਿਆਨ ਦੇ ਸਨਮੁਖ ਰਹਿੰਦਾ ਹੈ। ਬਾਕੀ ਸਭ ਤਾਂ ਹਉਮੈ ਦੀ ਖੇਡ ਹੈ, ਜਿਸ ਵਿੱਚ ਜਿੱਤ ਕੇ ਵੀ ਅੰਤ ਵਿੱਚ ਹਾਰ ਹੀ ਹੁੰਦੀ ਹੈ।
ਤਾਂ ਫਿਰ ਜੇ ਅਸੀਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ, ਤਾਂ ਮੋਟੀ-ਮੋਟੀ ਗੱਲ ਕੀ ਨਿਕਲੀ? ਅਸੀਂ ਆਪਣੇ ਅੰਦਰ ਦੇ ਕਮਲੇ ਬਾਂਦਰ ਤੋਂ ਸ਼ੁਰੂ ਕੀਤਾ ਸੀ ਤੇ ਯਾਤਰਾ ਸਾਨੂੰ ਕਿੱਥੇ ਲੈ ਆਈ ਏ?
ਇਹ ਯਾਤਰਾ ਸਾਨੂੰ ਇੱਕ ਬਹੁਤ ਹੀ ਸਪਸ਼ਟ ਨਿਦਾਨ ਅਤੇ ਇਲਾਜ ਤੱਕ ਲੈ ਆਈ ਹੈ। ਨਿਦਾਨ ਇਹ ਹੈ ਕਿ ਸਾਡੀ ਬੇਚੈਨੀ ਤੇ ਦੁੱਖ ਦਾ ਮੂਲ ਕਾਰਨ ਹਉਮੈ ਹੈ, ਸਾਡਾ ਆਪਣੇ ਛੋਟੇ ਜਿਹੇ ਮੈਂ ਨਾਲ ਜੁੜੇ ਰਹਿਣਾ ਤੇ ਆਪਣੇ ਅਸਲ ਵਿਸ਼ਾਲ ਸਰੂਪ ਤੋਂ ਟੁੱਟ ਜਾਣਾ।
ਅਤੇ ਇਲਾਜ? ਉਹ ਕਿਸੇ ਬਾਹਰੀ ਕਰਮਕਾਂਡ, ਦਿਖਾਵੇ ਜਾਂ ਸਿਰਫ ਬੌਧਿਕ ਗਿਆਨ ਵਿੱਚ ਨਹੀਂ ਹੈ।
ਨਹੀਂ ਹੈ।
ਇਲਾਜ ਇੱਕ ਅੰਦਰੂਨੀ ਪ੍ਰਕਿਰਿਆ ਹੈ, ਉਹੀ ਇੱਕ ਫੈਕਟਰੀ ਰੀਸੈਟ, ਜੋ ਸੱਚੇ ਗੁਰੂ ਦੇ ਸ਼ਬਦ ਨੂੰ ਸੁਣਨ, ਸਮਝਣ ਅਤੇ ਸਭ ਤੋਂ ਜ਼ਰੂਰੀ ਆਪਣੇ ਜੀਵਨ ਵਿੱਚ ਕਮਾਉਣ ਨਾਲ ਹੁੰਦੀ ਹੈ।
ਹਾਂ, ਇਹ ਪ੍ਰੇਮ ਤੇ ਸਿਮਰਨ ਦਾ ਰਸਤਾ ਹੈ, ਦਿਖਾਵੇ ਦਾ ਨਹੀਂ।
ਤੇ ਜਦੋਂ ਇਹ ਅੰਦਰੂਨੀ ਤਬਦੀਲੀ ਵਾਪਰਦੀ ਹੈ, ਤਾਂ ਸਿਰਫ ਮਨ ਨੂੰ ਸ਼ਾਂਤੀ ਹੀ ਨਹੀਂ ਮਿਲਦੀ, ਸਗੋਂ ਜੀਵਨ ਮੌਤ ਦਾ ਸਭ ਤੋਂ ਵੱਡਾ ਡਰ ਵੀ ਖਤਮ ਹੋ ਜਾਂਦਾ ਹੈ।
ਹੂੰ।
ਅੰਤ ਵਿੱਚ ਮੈਂ ਸਰੋਤਿਆਂ ਲਈ ਇੱਕ ਵਿਚਾਰ ਛੱਡਣਾ ਚਾਹਾਂਗੀ। ਬਾਣੀ ਵਿੱਚ ਇੱਕ ਤੁਕ ਹੈ, ਗੁਰ ਬਿਨੂ ਆਪ ਨ ਚੀਨੀਐ।
ਆਪ ਨਾ ਚੀਨੀਏ, ਆਪਣੇ ਆਪ ਨੂੰ ਨਾ ਪਛਾਣਨਾ। ਇਹ ਤਾਂ ਸਾਡੀ ਸਾਰੀ ਗੱਲਬਾਤ ਦਾ ਕੇਂਦਰ ਹੈ।
ਹਾਂ, ਭਾਵ ਗੁਰੂ ਯਾਨੀ ਗਿਆਨ ਤੋਂ ਬਿਨਾਂ ਆਪਣੇ ਅਸਲੀ ਆਪੇ ਦੀ ਪਹਿਚਾਣ ਨਹੀਂ ਹੋ ਸਕਦੀ। ਤੇ ਅੱਗੇ ਕਿਹਾ ਹੈ, ਨਾਨਕ ਸ਼ਬਦ ਪਹਿਚਾਣੀਏ ਹਉਮੈ ਕਰੇ ਨਾ ਕੋਏ।
ਜਦੋਂ ਸ਼ਬਦ ਰਾਹੀਂ ਪਛਾਣ ਹੋ ਜਾਂਦੀ।
ਹਾਂ, ਜਦੋਂ ਸ਼ਬਦ ਰਾਹੀਂ ਆਪਣੇ ਆਪ ਦੀ ਅਸਲ ਪਹਿਚਾਣ ਹੋ ਜਾਂਦੀ ਹੈ, ਤਾਂ ਹਉਮੈ ਆਪਣੇ ਆਪ ਖਤਮ ਹੋ ਜਾਂਦੀ ਹੈ।
ਸਹੀ।
ਤਾਂ ਸੋਚਣ ਲਈ ਸਵਾਲ ਇਹ ਹੈ ਕਿ ਅੱਜ ਦੇ ਰੋਜ਼ਾਨਾ ਭੱਜ-ਦੌੜ ਵਾਲੇ ਜੀਵਨ ਵਿੱਚ ਆਪਣੇ ਆਪ ਨੂੰ ਪਹਿਚਾਣਨ ਦਾ ਕੀ ਮਤਲਬ ਹੋ ਸਕਦਾ ਹੈ? ਸਾਡੀ ਕਿਹੜੀ ਅਜਿਹੀ ਇੱਕ ਛੋਟੀ ਜਿਹੀ ਹਉਮੈ ਵਾਲੀ ਆਦਤ ਹੈ, ਕਿਸੇ ਨੂੰ ਗੱਲਬਾਤ ਵਿੱਚ ਨੀਵਾਂ ਦਿਖਾਉਣ ਦੀ, ਹਰ ਵੇਲੇ ਆਪਣੀ ਵਡਿਆਈ ਕਰਨ ਦੀ ਜਾਂ ਛੋਟੀ ਜਿਹੀ ਗੱਲ ਤੇ ਗੁੱਸਾ ਕਰਨ ਦੀ?
ਕੋਈ ਵੀ ਇੱਕ ਆਦਤ।
ਹਾਂ, ਕੋਈ ਵੀ ਇੱਕ, ਜਿਸ ਨੂੰ ਛੱਡ ਕੇ ਅਸੀਂ ਉਸ ਅੰਦਰੂਨੀ ਸ਼ਾਂਤੀ ਦੇ ਇੱਕ ਕਦਮ ਹੋਰ ਨੇੜੇ ਜਾ ਸਕਦੇ ਹਾਂ, ਜਿਸ ਦੀ ਗੱਲ ਇਹ ਬਾਣੀ ਕਰਦੀ ਹੈ। ਇਸ ਵਿਚਾਰ ਨਾਲ ਹੀ ਅੱਜ ਦੀ ਗੱਲਬਾਤ ਸਮਾਪਤ ਕਰਦੇ ਹਾਂ।